ਫੁਨਹੇ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਾਥ ਕਲਮ ਅਗੰਮ ਮਸਤਕ ਲੇਖਾਵਤੀ, ਉਰਜ ਰਹਿਓ ਸਭ ਸੰਗ ਅਨੂਪ ਰੂਪਾਵਤੀ। ਉਸਤਤ ਕਹਿਨ ਨਾ ਜਾਏ ਮੁਖ ਹੋ ਤੁਹਾਰੀਆ, ਮੋਹੀ ਦੇਖ ਦਰਸ ਨਾਨਕ ਬਲਿਹਾਰੀਆ। ਸੰਤ ਸਭਾ ਮਹਿ ਬੈਸ ਕੇ ਕੀਰਤ ਮੈਂ ਕਹਾਂ, ਅਰਪੀ ਸਭ ਸੀਗਾਰ ਇਹੋ ਜੀਉ ਸਭ ਦੇਵਾ। ਆਸ ਪਿਆਸੀ ਸੇਜ ਸੋ ਕੰਤ ਵਿਛਾਈਐ, ਹਰ ਹਾਂ ਮਸਤਕ ਹੋਵੈ ਭਾਗ ਤਾ ਸਾਜਨ ਪਾਈਐ।
ਇਉਂ ਹਰ ਛੰਦ ਦੇ ਨਾਲ ਤਕਰੀਬਨ ਹਰ ਹਾਂ ਅੱਖਰ ਆਵੇਗਾ। ਫੁਨਹੇ ਦਾ ਇੱਕ ਇਹ ਵੀ ਅਰਥ ਹੈ, ਫੁਨਹੇ ਤੋਂ ਭਾਵ ਹੈ ਪੁਨਹ, ਪੁਨਹ ਤੋਂ ਭਾਵ ਹੈ ਵਾਰ-ਵਾਰ, ਇੱਕ ਅੱਖਰ ਦਾ ਵਾਰ-ਵਾਰ ਆਉਣਾ। ਤੇ ਤਕਰੀਬਨ ਸਾਰੇ ਛੰਦਾਂ ਨਾਲ ਮਹਾਰਾਜ ਹਰ ਹਾਂ ਲਫ਼ਜ਼ ਲਿਖ ਰਹੇ ਨੇ, ਇਹ ਵਾਰ-ਵਾਰ ਆ ਰਿਹਾ, ਇਉਂ ਫੁਨਹੇ ਦੀ ਚਾਲ ਬਣਦੀ ਹੈ। ਤੇ ਹਰ ਪੌੜੀ ਵਿੱਚ ਹੀ ਹਰ ਹਾਂ ਜਮਕ ਲਾ ਕੇ ਫਿਰ ਅਗਲੀ ਪੰਕਤੀ ਪੜ੍ਹੀ ਜਾਵੇਗੀ। ਹਾਂਜੀ।
ਸਖੀ ਕਾਜਲ ਹਾਰ ਤੰਬੋਲ ਸਭੈ ਕਿਛ ਸਾਜਿਆ, ਸੋਲਹ ਕੀਏ ਸੀਗਾਰ ਕੇ ਅੰਜਨ ਪਾਜਿਆ। ਜੇ ਘਰ ਆਵੈ ਕੰਤ ਤਾ ਸਭ ਕਿਛ ਪਾਈਐ, ਹਰ ਹਾਂ ਕੰਤੈ ਬਾਝ ਸੀਗਾਰ ਸਭ ਬਿਰਥਾ ਜਾਈਐ। ਜਿਸ ਘਰ ਵਸਿਆ ਕੰਤ ਸਾ ਵੱਡ ਭਾਗਣੇ, ਤਿਸ ਬਣਿਆ ਹੱਬ ਸੀਗਾਰ ਸਾਈ ਸੁਹਾਗਣੇ। ਹਉ ਸੁੱਤੀ ਹੋਏ ਅਚਿੰਤ ਮਨ ਆਸ ਪੁਰਾਈਆ, ਹਰ ਹਾਂ ਜਾ ਘਰ ਆਇਆ ਕੰਤ ਤਾ ਸਭ ਕਿਛ ਪਾਈਆ। ਆਸਾ ਇਤੀ ਆਸਕ ਆਸ ਪੁਰਾਈਐ, ਸਤਿਗੁਰ ਭਏ ਦਇਆਲ ਤਾ ਪੂਰਾ ਪਾਈਐ। ਮੈਂ ਤਵ ਮੈਂ ਤਨ ਅਵਗਣ ਬਹੁਤ ਕੇ ਅਵਗਣ ਛਾਇਆ, ਹਰ ਹਾਂ ਸਤਿਗੁਰ ਭਏ ਦਇਆਲ ਤਾ ਮਨ ਠਹਿਰਾਇਆ।
ਆਸਾ ਇਤੀ ਆਸਕ ਆਸ ਪੁਰਾਈਐ। ਆਪ ਜੀ ਨੇ ਪਾਠ ਸਰਵਣ ਕੀਤਾ ਹੈ।
ਪਦ ਛੇਦ ਛਾਪਿਆਂ ਵਿੱਚ ਕੇ ਨੂੰ ਵੱਖਰਾ ਕਰਕੇ ਛਾਪਦੇ ਨੇ ਤੇ ਪਾਠ ਰੱਖਦੇ ਹਨ ਆਸਾ ਇਤੀ ਆਸ ਕੇ ਆਸ ਪੁਰਾਈਐ, ਪਰ ਜੋ ਅਸਲ ਵਿੱਚ ਪੁਰਾਤਨ ਸੰਪਰਦਾਈ ਸ਼ੁੱਧ ਉਚਾਰਨ ਹੈ ਆਸਾ ਇਤੀ ਆਸਕ ਆਸ ਪੁਰਾਈਐ। ਇਹੀ ਆਪ ਜੀ ਨੇ ਪ੍ਰਮੁੱਖ ਚੇਤੇ ਰੱਖਣਾ ਜੀ।
ਕਹੋ ਨਾਨਕ ਬੇਅੰਤ ਬੇਅੰਤ ਧਿਆਇਆ, ਦੁਤਰ ਇਹੋ ਸੰਸਾਰ ਸਤਿਗੁਰੂ ਤਰਾਇਆ। ਮਿਟਿਆ ਆਵਾ ਗਾਉਣ ਜਾਂ ਪੂਰਾ ਪਾਇਆ, ਹਰ ਹਾਂ ਅੰਮ੍ਰਿਤ ਹਰ ਕਾ ਨਾਮ ਸਤਿਗੁਰ ਤੇ ਪਾਇਆ। ਮੇਰਾ ਹਾਥ ਪਦਮ ਆਂਗਨ ਸੁਖ ਬਾਸਨਾ, ਸਖੀ ਮੋਰੈ ਕੰਠ ਰਤਨ ਪੇਖ ਦੁਖ ਨਾਸਨਾ। ਬਾਸੋ ਸੰਗ ਗੋਪਾਲ ਸਦਾ ਸੁਖ ਰਾਸ ਹਰ, ਹਰ ਹਾਂ ਰਿੱਧ ਸਿੱਧ ਨਵ ਨਿਧ ਬਸਹਿ ਜਿਸ ਸਦਾ ਕਰ। ਪਰ ਤ੍ਰਿ ਰਾਵਣ ਜਾਹਿ ਸੇਈ ਤਾ ਲਾਜੀਐ।
ਤਾ ਲਾਜੀਐ ਹੈ ਪਾਠ ਇਕੱਠਾ ਹੈ ਮੁੱਖ ਰੂਪ ਵਿੱਚ, ਦੂਸਰੇ ਅਰਥਾਂ ਵਿੱਚ ਤਾ ਲਾਜੀਐ ਹੈ ਵੱਖਰਾ ਵੱਖਰਾ। ਤਾ ਲਾਜੀਐ ਹੈ ਤਲੇ ਜਾਂਦੇ ਨੇ ਤੇਲ ਦੇ ਕੜਾਹਿਆਂ ਵਿੱਚ ਜੋ ਪਰ ਘਰਾਂ ਵਿੱਚ ਵਿਭਚਾਰ ਕਰਦੇ ਹਨ। ਤਾ ਲਾਜੀਐ ਹੈ ਉਹਨਾਂ ਨੂੰ ਸ਼ਰਮਸਾਰ ਹੋਣਾ ਪੈਂਦਾ ਹੈ। ਇਉਂ ਇਹ ਅਰਥ ਨੇ। ਮੁੱਖ ਪਾਠ ਤਾ ਲਾਜੀਐ ਹੈ ਇਕੱਠਾ ਹੈ।
ਪਰ ਤ੍ਰਿ ਰਾਵਣ ਜਾਹਿ ਸੇਈ ਤਾ ਲਾਜੀਐ, ਨਿਤ ਪ੍ਰਤ ਹਿਰਹਿ ਪਰ ਦਰਬ ਛਿਦਰ ਕਤ ਢਾਕੀਐ। ਹਰ ਗੁਣ ਰਮਤ ਪਵਿੱਤਰ ਸਗਲ ਕੁਲ ਤਾਰਈ, ਹਰ ਹਾਂ ਸੁਨਤੇ ਭਏ ਪੁਨੀਤ ਪਾਰ ਬ੍ਰਹਮ ਵਿਚਾਰਈ। ਊਪਰ ਬਨੈ ਆਕਾਸ ਤਲੈ ਧਰ ਸੋਹਤੀ, ਦਹਿ ਦਿਸ ਚਮਕੈ ਬੀਜੁਲ ਮੁਖ ਕਉ ਜੋਹਤੀ। ਖੋਜਤ ਫਿਰਉ ਵਿਦੇਸ ਪੀਓ ਕਤ ਪਾਈਐ, ਹਰ ਹਾਂ ਜੇ ਮਸਤਕ ਹੋਵੈ ਭਾਗ ਤਾਂ ਦਰਸ ਸਮਾਈਐ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੈ ਤਾਂ ਤੂੰ ਸੋਹਿਆ। ਵਸਦੀ ਸਘਨ ਅਪਾਰ ਅਨੂਪ ਰਾਮਦਾਸਪੁਰ, ਹਰ ਹਾਂ ਨਾਨਕ ਕਸਮਲ ਜਾਹਿ ਨਾਇ ਰਾਮਦਾਸ ਸਰ।
ਚਾਤ੍ਰਿਕ ਚਿਤ ਸੋ ਚਿਤ ਸੋ ਸਾਜਨ ਚਾਹੀਐ, ਜਿਸ ਸੰਗ ਲਾਗੇ ਪ੍ਰਾਣ ਤਿਸੈ ਕਉ ਆਹੀਐ। ਬਨ ਬਨ ਫਿਰਉ ਉਦਾਸ ਬੂੰਦ ਜਲ ਕਾਰਣੇ, ਬਨ ਬਨ ਫਿਰਤ ਉਦਾਸ ਬੂੰਦ ਜਲ ਕਾਰਣੇ। ਹਰ ਹਾਂ ਤਿਉ ਹਰ ਜਨ ਮੰਗੈ ਨਾਮ ਨਾਨਕ ਬਲਿਹਾਰਣੇ। ਮਿਤ ਕਾ ਚਿਤ ਅਨੂਪ ਮਰਮ ਨ ਜਾਣੀਐ, ਗਾਹਕ ਗੁਣੀ ਅਪਾਰ ਸੋ ਤਤ ਪਛਾਨੀਐ। ਚਿਤ ਹੈ ਚਿਤ ਸਮਾਇ ਤਾ ਹੋਵੈ ਰੰਗ ਘਨਾ, ਹਰ ਹਾਂ ਚੰਚਲ ਚੋਰਹਿ ਮਾਰ ਤਾ ਪਾਵਹਿ ਸਚ ਧਨਾ। ਸੁਪਨੈ ਊਭੀ ਭਈ ਗਹਿਓ ਕੀ ਨ ਅੰਚਲਾ, ਸੁੰਦਰ ਪੁਰਖ ਬਿਰਾਜਿਤ ਪੇਖ ਮਨ ਬੰਚਲਾ। ਖੋਜਉ ਤਾ ਕੇ ਚਰਨ ਕਹੋ ਕਤ ਪਾਈਐ, ਹਰ ਹਾਂ ਸੋਈ ਜਤਨ ਬਤਾਇ ਸਖੀ ਪ੍ਰਿਉ ਪਾਈਐ। ਨੈਣ ਨਾ ਦੇਖਹਿ ਸਾਧ ਸੇ ਨੈਣ ਬਿਹਾਲਿਆ, ਕਰਨ ਨਾ ਸੁਨਹੀ ਨਾਦ ਕਰਨ ਮੁੰਦ ਘਾਲਿਆ। ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕਟੀਐ, ਹਰ ਹਾਂ ਜਬ ਬਿਸਰੈ ਗੋਬਿੰਦ ਰਾਏ ਦਿਨੋ ਦਿਨ ਘਟੀਐ।
ਘਟੀਐ ਜਿਵੇਂ ਉਚਾਰਨ ਕੀਤਾ ਭਾਈ ਹਰਪ੍ਰੀਤ ਸਿੰਘ ਜੀ ਨੇ, ਇਸੇ ਤਰ੍ਹਾਂ ਪੋਲਾ ਬੋਲਣਾ, ਘਟੀਐ ਨਹੀਂ ਕਹਿਣਾ। ਕੱਟੀਐ ਇੱਥੇ ਅਧਕ ਲੱਗੇਗਾ। ਰਸਨਾ ਜਪੈ ਨਾ ਨਾਮ, ਤਿਲ ਤਿਲ ਕਰ ਕੱਟੀਐ। ਹਰ ਹਾਂ ਜਬ ਬਿਸਰੈ ਗੋਬਿੰਦ ਰਾਏ, ਦਿਨੋਂ ਦਿਨ ਘਟੀਐ। ਘਟੀਐ ਪੋਲਾ ਬੋਲਣਾ ਹੈ ਜੀ।
ਪੰਕਜ ਫਾਥੇ ਪੰਕ ਮਹਾਮਦ ਗੁੰਫਿਆ, ਅੰਗ ਸੰਗ ਉਰਝਾਏ ਬਿਸਰਤੇ ਸੁੰਫਿਆ। ਹੈ ਕੋ ਐਸਾ ਮੀਤ ਜੇ ਤੋਰੈ ਬਿਖਮ ਗਾਂਠ, ਨਾਨਕ ਇਕ ਸ੍ਰੀ ਧਰਨਾਥ ਜੇ ਟੂਟੇ ਲੇ ਸਾਂਠ। ਧਾਵਉ ਦਸਾ ਅਨੇਕ ਪ੍ਰੇਮ ਪ੍ਰਭ ਕਾਰਣੇ, ਪੰਚ ਸਤਾਵਹਿ ਦੂਤ ਕਵਨ ਬਿਧ ਮਾਰਣੇ। ਤੀਖਣ ਬਾਣ ਚਲਾਇ ਨਾਮ ਪ੍ਰਭ ਧਿਆਈਐ, ਹਰ ਹਾਂ ਮਹਾ ਬਿਖਾਦੀ ਘਾਤ ਪੂਰਨ ਗੁਰ ਪਾਈਐ। ਸਤਿਗੁਰ ਕੀਨੀ ਦਾਤ ਮੂਲ ਨਾ ਨਿਖੁਟਈ, ਖਾਵਹੁ ਭੁੰਚਹੁ ਸਭ ਗੁਰਮੁਖ ਛੁਟਈ। ਅੰਮ੍ਰਿਤ ਨਾਮ ਨਿਧਾਨ ਦਿੱਤਾ ਤੁਸ ਹਰ, ਨਾਨਕ ਸਦਾ ਅਰਾਧ ਕਦੇ ਨਾ ਜਾਹਿ ਮਰ।
ਜਿਥੈ ਜਾਏ ਭਗਤ ਸੋ ਥਾਨ ਸੁਹਾਵਨਾ, ਸਗਲੇ ਹੋਏ ਸੁਖ ਹਰ ਨਾਮ ਧਿਆਵਣਾ। ਜੀ ਕਰਨ ਜੈਕਾਰ ਨਿੰਦਕ ਮੋਏ ਪਚ, ਸਾਜਨ ਮਨ ਆਨੰਦ ਨਾਨਕ ਨਾਮ ਜਪ। ਪਾਵਨ ਪਤਿਤ ਪੁਨੀਤ ਕਤਹਿ ਨਹੀਂ ਸੇਵੀਐ, ਝੂਠਾ ਰੰਗ ਖੁਆਰ ਕਹਾਂ ਲਗ ਖੇਵੀਐ। ਹਰ ਚੰਦੌਰੀ ਪੇਖ ਕਾਹੇ ਸੁਖ ਮਾਨਿਆ, ਹਰ ਹਾਂ ਹਉ ਬਲਿਹਾਰੀ ਤਿਨ ਜੇ ਦਰਗਹ ਜਾਣਿਆ। ਕੀਨੇ ਕਰਮ ਅਨੇਕ ਗਵਾਰ ਬੇਕਾਰ ਘਨ, ਮਹਾ ਦੁਰਗੰਧਤ ਵਾਸ ਸਾਠ ਕਾ ਛਾਰ ਤਨ। ਫਿਰ ਤਉ ਗਰਭ ਗੁਬਾਰ ਮਰਨ ਨਹਿ ਜਾਣਈ, ਹਰ ਹਾਂ ਹਰ ਚੰਦੌਰੀ ਪੇਖ ਕਾਹੇ ਸਚ ਮਾਨਈ। ਜਿਸ ਕੀ ਪੂਜੈ ਔਧ ਤਿਸੈ ਕੌਣ ਰਾਖਈ, ਵੈਦਕ ਅਨਕ ਉਪਾਵ ਕਹਾਂ ਲਉ ਭਾਖਈ। ਏਕੋ ਚੇਤ ਗਵਾਰ ਕਾਜ ਤੇਰੈ ਆਵਈ, ਹਰ ਹਾਂ ਬਿਨ ਨਾਵੈ ਤਨ ਛਾਰ ਬ੍ਰਿਥਾ ਸਭ ਜਾਵਈ।
ਜਿਸ ਕੀ ਪੂਜੈ ਔਧ, ਪੂਜੈ ਕੱਸ ਕੇ ਬੋਲਣਾ, ਥੋੜਾ ਉੱਤੇ ਅਧਕ ਦੀ ਆਵਾਜ਼ ਦੇ ਕੇ। ਪੁੱਜਣ ਤੋਂ, ਪੁੱਗ ਜਾਣ ਤੋਂ, ਖਤਮ ਹੋ ਜਾਣ ਤੋਂ ਭਾਵ ਹੈ। ਜਿਸ ਦੀ ਔਧ, ਜਿਸ ਦੀ ਉਮਰ ਪੂਰੀ ਹੋ ਜਾਵੇ, ਉਹਨੂੰ ਕੌਣ ਰੱਖ ਸਕਦਾ, ਕੌਣ ਬਚਾ ਸਕਦਾ? ਕੀ ਡਾਕਟਰੀ ਵੈਦਿਕ ਇਲਾਜ ਭਲਾ ਕੋਈ ਕੀਤੇ ਜਾ ਸਕਦੇ ਨੇ?
ਔਖਦ ਨਾਮ ਅਪਾਰ ਅਮੋਲਕ ਪੀਜਈ, ਮਿਲ ਮਿਲ ਖਾਵਹਿ ਸੰਤ ਸਗਲ ਕਉ ਦੀਜਈ। ਜਿਸੈ ਪ੍ਰਾਪਤ ਹੋਏ ਤਿਸੈ ਹੀ ਪਾਵਣੇ, ਹਰ ਹਾਂ ਹਉ ਬਲਿਹਾਰੀ ਤਿਨ ਜੇ ਹਰ ਰੰਗ ਰਾਵਣੇ। ਵੈਦਾ ਸੰਦਾ ਸੰਗ ਇਕੱਠਾ ਹੋਇਆ, ਔਖਦ ਆਏ ਰਾਸ ਵਿੱਚ ਆਪ ਖਲੋਇਆ। ਜੋ ਜੋ ਓਨਾ ਕਰਮ ਸੋ ਕਰਮ ਹੋਏ ਪਸਰਿਆ, ਹਰ ਹਾਂ ਦੂਖ ਰੋਗ ਸਭ ਪਾਪ ਤਨ ਤੇ ਖਿਸਰਿਆ।